ਤੇ ਪੈਸੇ ਖਤਮ ਹੋ ਜਾਣਗੇ, ਤੁਹਾਡੇ ਬਿਜਲੀ ਦਾ ਬਲਬ ਜਿਹੜਾ ਤੁਹਾਡਾ ਜਾਂ ਪੱਖਾ ਤੁਹਾਡਾ ਜਿਹੜਾ ਚੱਲਦਾ ਹੈ, ਉਹ ਬੰਦ ਹੋ ਜਾਵੇਗਾ। ਇਹ ਬਿਜਲੀ ਐਕਟ ਦੋ ਹਜ਼ਾਰ ਪੱਚੀ ਦੇ ਨਾਲ ਇਸ ਤਰ੍ਹਾਂ ਹੋਏਗਾ ਤੇ ਨੈਟਵਰਕ ਜਿਹੜਾ ਸਾਡਾ ਉਸਾਰਿਆ ਹੋਇਆ ਬਿਜਲੀ ਬੋਰਡ ਦਾ, ਜਿਹੜੀਆਂ ਸਾਡੇ ਟਾਵਰ, ਸਾਡੀਆਂ ਲਾਈਨਾਂ ਖਿੱਚੀਆਂ ਹੋਈਆਂ ਨੇ, ਉਹ ਉਹ ਉਸੇ ਦੀ ਤਰ੍ਹਾਂ ਵਰਤਣਗੇ, ਕਿਉਂਕਿ ਜਿਹੜਾ ਨੈਟਵਰਕ ਅਸੀਂ ਉਸਾਰਿਆ ਹੈ, ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ, ਪਿਛਲੇ ਪੁਰਖਿਆਂ ਨੇ ਸਾਡੇ ਨੇ ਉਸਾਰਿਆ, ਬੜੀਆਂ ਕੁਰਬਾਨੀਆਂ ਦੇ ਕੇ ਉਹ ਨੈਟਵਰਕ ਸਾਡੇ ਸਾਥੀਆਂ ਨੇ ਉਸਾਰਿਆ ਹੈ। ਉਹ ਫ੍ਰੀ ਆਫ ਕਾਸਟ ਉਹ ਕੰਪਨੀਆਂ ਜਿਹੜੀਆਂ ਜਿਵੇਂ ਬੀ ਐਸ ਐਨ ਐਲ ਦੇ ਟਾਵਰ ਵਰਤ ਰਹੀਆਂ ਨੇ, ਉਸੇ ਤਰ੍ਹਾਂ ਸਾਡੇ ਉਹ ਜਿਹੜਾ ਨੈਟਵਰਕ ਪੂਰਾ ਵਾ ਉਹ ਸਾਡਾ ਵਰਤਣਗੀਆਂ। ਤੇ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਅਦਾਰੇ ਦਾ ਪੂਰਾ ਦਾ ਪੂਰਾ ਨਿੱਜੀਕਰਨ ਹੋਵੇਗਾ। ਸਾਡੀ ਜਿਹੜੀਆਂ ਸਬਸਿਡੀਆਂ ਸਾਨੂੰ ਮਿਲ ਰਹੀਆਂ, ਭਾਵੇਂ ਉਹ ਡੋਮੈਸਟਿਕ ਦੀ ਤਿੰਨ ਸੌ ਯੂਨਿਟ ਪਰ ਮੰਥ ਹੈ ਜਾਂ ਏਪੀ ਕਨੈਕਸ਼ਨਾਂ ਦੀ ਜਿਹੜੀ ਸਬਸਿਡੀ ਮਿਲ ਰਹੀ ਹੈ, ਉਹ ਪੂਰੇ ਤੌਰ ਤੇ ਬੰਦ ਕਰ ਦਿੱਤੀ ਜਾਵੇਗੀ। ਸਾਡੇ ਜਿਹੜੇ ਟੈਰਿਫ ਰੇਟ ਨਿਰਧਾਰਤ ਕਰਦੀ ਸਾਡੀ ਸਟੇਟ ਗਵਰਨਮੈਂਟ, ਉਹ ਟੈਰਿਫ ਰੇਟ ਸੈਂਟਰ ਗਵਰਨਮੈਂਟ ਤੱਕ ਜਾਵੇਗਾ, ਉਹ ਸੈਂਟਰ ਗਵਰਨਮੈਂਟ ਨਿਰਧਾਰਤ ਕਰੇਗੀ। ਇਸੇ ਤਰ੍ਹਾਂ ਸਾਡੇ ਪਬਲਿਕ ਸੈਕਟਰ ਦੀਆਂ ਜ਼ਮੀਨਾਂ, ਸੈਕਟਰੀ ਸਾਹਿਬ ਉੱਠ ਖਲੋਤੇ ਨੇ, ਪਬਲਿਕ ਸੈਕਟਰ ਦੀਆਂ ਜ਼ਮੀਨਾਂ ਜਿਹੜੀਆਂ ਉਹ ਕੌਡੀਆਂ ਦੇ ਭਾਅ ਅਡਾਨੀਆਂ ਅੰਬਾਨੀਆਂ ਨੂੰ ਵੇਚੀਆਂ ਜਾ ਰਹੀਆਂ। ਪਬਲਿਕ ਸੈਕਟਰ ਦੇ ਅਦਾਰਿਆਂ ਦੀਆਂ ਜ਼ਮੀਨਾਂ ਜਿਹੜੀਆਂ ਫ੍ਰੀ ਆਫ ਕਾਸਟ ਵਿੱਚ ਸਾਡੇ ਲੋਕਾਂ ਨੇ ਜਾਂ ਤੁਹਾਡੇ ਉਹਨਾਂ ਪੈਸੇ ਟੈਕਸਾਂ ਦੇ ਪੈਸਿਆਂ ਨਾਲ ਰਿਕੁਆਇਰ ਕੀਤੀਆਂ ਹੋਈਆਂ ਜ਼ਮੀਨਾਂ, ਉਹ ਅੱਜ ਲੋਕ ਲੋਕਾਂ ਦੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਵੇਚੀਆਂ ਜਾ ਰਹੀਆਂ। ਉਹਦੇ ਵਿੱਚ ਸਾਡੇ ਬਿਜਲੀ ਬੋਰਡ ਦਾ ਸੈਕਟਰ ਜਿਹੜਾ ਅਦਾਰਾ ਹੈ, ਇਹਦੀਆਂ ਵੀ ਬੇਸ਼ਕੀਮਤੀ ਜ਼ਮੀਨਾਂ ਕੌਡੀਆਂ ਦੇ ਭਾਅ ਵੇਚੀਆਂ ਜਾ ਰਹੀਆਂ ਵਾ। ਜਿਹੜੀਆਂ ਜ਼ਮੀਨਾਂ ਬਿਜਲੀ ਐਕਟ ਉੱਨੀ ਸੌ ਅਠਤਾਲੀ ਤਹਿਤ ਰਿਕਵਾਇਰ ਕੀਤੀਆਂ ਸੀ, ਤੇ ਉਹ ਇਹ ਗੱਲ ਕਹਿੰਦੀਆਂ ਕਿ ਜਿਸ ਪਰਪਜ਼ ਲਈ ਇਹ ਜ਼ਮੀਨਾਂ ਰਿਕਵਾਇਰ ਕੀਤੀਆਂ ਗਈਆਂ ਜਾਂ ਲੋਕਾਂ ਨੇ ਦਾਨ 'ਚ ਦਿੱਤੀਆਂ, ਇਹ ਉਸੇ ਪਰਪਜ਼ ਲਈ ਵਰਤੀਆਂ ਜਾਣਗੀਆਂ, ਦੂਸਰੇ ਪਰਪਜ਼ ਲਈ ਵੀ ਵਰਤੀਆਂ ਨਹੀਂ ਜਾਣਗੀਆਂ। ਪਰ ਸਾਡੀਆਂ ਸਰਕਾਰਾਂ ਇਹਨਾਂ ਬੇਸ਼ਕੀਮਤੀ ਜ਼ਮੀਨਾਂ ਵੱਡੇ ਵੱਡੇ ਸ਼ਹਿਰਾਂ ਦੀਆਂ ਜਿਹੜੀਆਂ ਸਾਡੀਆਂ, ਉਹਨਾਂ ਨੂੰ ਕੌਡੀਆਂ ਦੇ ਭਾਅ ਵੇਚ ਕੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਨੁਕਸਾਨ ਕਰਨ ਵੱਲ ਅੱਗੇ ਵਧ ਰਹੀਆਂ। ਸਾਨੂੰ ਤਗੜੇ ਹੋ ਕੇ ਲੜਨ ਦੀ ਲੋੜ ਹੈ। ਇਸੇ ਤਰ੍ਹਾਂ ਸਾਡੇ ਜਿਹੜੇ ਬਿਜਲੀ ਕੋਡ ਹੈ, ਸੀਡ ਬਿੱਲ ਹੈ, ਉਹ ਸਾਡੇ ਤੇ ਮੜ੍ਹੇ ਜਾ ਰਹੇ ਹੈ। ਮੈਂ ਬਹੁਤਾ ਲੰਮਾ ਸਮਾਂ ਨਹੀਂ ਲੈਣਾ, ਸੈਕਟਰੀ ਸਾਹਿਬ ਖਲੋ ਗਏ ਨੇ, ਦੋ ਕੁ ਨਾਅਰੇ ਲਾ ਕੇ ਮੈਂ ਤੁਹਾਡੇ ਕੋਲ ਇਜਾਜ਼ਤ ਲੈ ਲੈਣੀ ਆ। ਸਾਰੇ ਸਾਥੀਆਂ ਨੂੰ ਬੇਨਤੀ ਹੈ, ਇਹ ਲੜਾਈ ਤਗੜੇ ਰੂਪ ਵਿੱਚ ਦੇਣੀ ਪੈਣੀ ਹੈ। ਜੇ ਆਪਾਂ ਤਗੜੇ ਹੋ ਕੇ ਨਾ ਲੜੇ ਤੇ ਇਹ ਜਿਹੜੇ ਸਾਡੇ ਉੱਤੇ ਕਾਨੂੰਨ ਥੋਪੇ ਜਾ ਰਹੇ ਹੈ, ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਪੁੱਛਣਗੀਆਂ ਕਿ ਜਦੋਂ ਇਹ ਕਾਨੂੰਨ ਸਾਡੇ ਤੇ ਥੋਪੇ ਜਾ ਰਹੇ ਸੀ, ਫਿਰ ਤੁਸੀਂ ਉਦੋਂ ਕੀ ਕਰ ਰਹੇ ਸੀ? ਕਿਉਂਕਿ ਕਿਰਤ ਕੋਡ ਨੇ ਸਾਨੂੰ, ਜਿਹੜੇ ਕਿਰਤ ਕਾਨੂੰਨ ਨੇ, ਇਹਨਾਂ ਨੇ ਸਾਨੂੰ ਇੱਕ ਸੌ ਚਾਲੀ ਸਾਲ ਪਿੱਛੇ ਲੈ ਜਾਣਾ। ਜਦੋਂ ਇੱਕ ਸੌ ਚਾਲੀ ਸਾਲ ਪਿੱਛੇ ਝਾਤ ਮਾਰੀ, ਜਿਹੜਾ ਤੁਸੀਂ ਮਈ ਦਿਵਸ ਮਨਾਉਂਦੇ ਜੇ, ਉਦੋਂ ਸਾਡੇ ਪੁਰਖਿਆਂ ਨੇ ਬੜੀ ਲੰਮੀ ਲੜਾਈ ਲੜ ਕੇ ਤੇ ਸਾਡੇ ਡਿਊਟੀ ਦਾ ਸਮਾਂ ਅੱਠ ਘੰਟੇ ਨਿਰਧਾਰਤ ਕੀਤਾ ਸੀ। ਸ਼ਿਕਾਗੋ ਦੇ ਵਿੱਚ ਜਿਹੜਾ ਸ਼ਹੀਦ ਹੋਏ ਸੀ, ਉਹਨਾਂ ਨੇ ਸਾਨੂੰ ਅੱਠ ਘੰਟੇ ਦੀ ਡਿਊਟੀ ਕਰਨ ਦਾ ਸਮਾਂ ਜਿਹੜਾ ਉਹ ਸ਼ਹੀਦੀਆਂ ਪ੍ਰਾਪਤ ਕਰਕੇ ਲੈ ਕੇ ਦਿੱਤਾ ਸੀ। ਅੱਜ ਜਿਹੜੇ ਕਿਰਤ ਕੋਡ ਨੇ, ਇਹਨਾਂ ਦੀ ਡਿਊਟੀ ਦਾ ਸਮਾਂ ਬਾਰਾਂ ਘੰਟੇ ਹੋਣ ਜਾ ਰਿਹਾ ਹੈ। ਜੇ ਆਪਾਂ ਤਗੜੇ ਹੋ ਕੇ ਨਾ ਲੜੇ ਤੇ ਸਾਡੇ ਉਹ ਪਿਛਲੇ ਸਮੇਂ ਜਿਹੜੀਆਂ ਲੜਾਈਆਂ ਕਰਕੇ ਸ਼ਹੀਦ ਹੋਏ ਸਾਥੀ ਹੈ, ਉਹਨਾਂ ਨੂੰ ਸੱਚੀ ਸ਼ਰਧਾਂਜਲੀ ਨਹੀਂ ਹੋਵੇਗੀ। ਮੈਂ ਦੋ ਚਾਰ ਨਾਅਰੇ ਲਾਵਾਂਗਾ, ਸਾਥੀਆਂ ਨੂੰ ਬੇਨਤੀ ਹੈ ਕਿ ਤਗੜੇ ਹੋ ਕੇ ਨਾਅਰੇ ਦਾ ਜਵਾਬ ਦੇ ਦਿਓ। ਪਤਾ ਲੱਗ ਜਾਏਗਾ ਕਿ ਜੇ ਅਸੀਂ ਸੱਚੇ ਲੜਾਈ ਲੜਨੀ ਚਾਹੁੰਦੇ ਹਾਂ ਜਾਂ ਅਦਾਰਿਆਂ ਨੂੰ ਬਚਾਉਣਾ ਚਾਹੁੰਦੇ ਹਾਂ ਤੇ ਸਾਡੇ 'ਚ ਕਿੰਨਾ ਕੁ ਜੋਸ਼ ਹੈ। ਆਵਾਜ਼ ਦੋ, ਫਿਰ ਜੋ ਹਮਸੇ ਟਕਰਾਏਗਾ, ਕੁੱਲ ਦੁਨੀਆ ਦਾ ਕਿਰਤੀ ਕਾਮਾ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।